ਇੱਕ ਬੱਚੇ ਦੀ ਕਾਮਯਾਬੀ 'ਚ ਤਿੰਨ ਜਣੇ ਰੋਲ ਪਲੇ ਕਰਦੇ ਹੈ। ਫਸਟਲੀ ਉਹਨਾਂ ਦੇ ਪੇਰੈਂਟਸ, ਬੱਚੇ ਦੀ ਮਿਹਨਤ ਤੇ ਤੀਸਰਾ ਰੋਲ ਟੀਚਰ ਦਾ ਆਉਂਦਾ ਹੈ।
ਮੇਰੇ ਅਕਾਊਂਟਸ 'ਚੋਂ 100 'ਚੋਂ 100 ਨੰਬਰ ਆਏ ਨੇ। ਮੇਰੇ ਟੀਚਰ ਦਰਸ਼ਨ ਸਰ ਨਾਲ ਸਾਨੂੰ ਬਹੁਤ ਗਾਈਡ ਕੀਤਾ। ਮੇਰੇ ਪੇਰੈਂਟਸ, ਸਾਰੇ ਬੜਿਆਂ ਦਾ ਆਸ਼ੀਰਵਾਦ, ਭਗਵਾਨ ਦੀ ਕਿਰਪਾ, ਇਹ ਸਭ ਨਾਲ ਇਕੱਠੇ ਹੀ ਹੁੰਦਾ ਹੈ।
Reason behind my excellent score is motivation and support of the Darshan sir.
ਅਸੀਂ 8 ਤੋਂ 10 ਘੰਟੇ ਅਕਾਊਂਟਸ ਦਾ ਪੜ੍ਹਦੇ ਸੀ।
ਰੋਜ਼-ਰੋਜ਼ ਪੜ੍ਹਦੇ ਰਹੇ, ਤਾਂ ਕਰਕੇ ਵਧੀਆ ਸਕੋਰ ਆ ਗਿਆ।
ਤੇ ਸਰ ਬਹੁਤ ਵਧੀਆ ਸਪੋਰਟਰ ਨੇ, ਮੋਟੀਵੇਟਰ ਨੇ ਤੇ ਇੱਕ ਬਹੁਤ ਵਧੀਆ ਮੈਂਟੋਰ ਨੇ।
ਹਾਂ, ਮੈਂ ਪਹਿਲਾਂ ਚੰਡੀਗੜ੍ਹ ਬੱਚੇ ਨੂੰ ਪਾਣਾ ਚਾਹੁੰਦਾ ਸੀਗਾ +2 ਦੇ ਵਿੱਚ, ਸੋ that ਵੀ ਅੱਗੇ ਅਚੀਵਮੈਂਟ ਅੱਛੀ ਹੋ ਸਕੇ, ਲੇਕਿਨ ਮੈਂ ਇਸ ਇੰਸਟੀਚਿਊਟ ਦਾ ਅੱਛਾ ਨਾਮ ਸੁਣਿਆ।
ਬੱਚਿਆਂ ਨੇ ਪ੍ਰਾਊਡ ਫੀਲ ਕਰਾਇਆ ਅੱਜ ਬਹੁਤ।
ਅਸੀਂ ਅੱਜ ਪਹੁੰਚੇ ਹਾਂ Partham Educational ਤੇ, ਕਿਉਂਕਿ 12ਵੀਂ ਜਮਾਤ ਦੇ CBSE board ਦੇ ਨਤੀਜੇ ਆ ਚੁੱਕੇ ਨੇ ਤੇ ਬੱਚਿਆਂ ਨੇ ਮੱਲਾਂ ਮਾਰ ਚੁੱਕੇ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਨੇ ਆ, Partham Educational Centre ਦੇ ਵਿੱਚ ਜਿਹੜੇ ਬੱਚੇ ਟੌਪ ਕੀਤਾ ਹੈ, ਉਹ ਅੱਜ ਉਰੇ ਪਹੁੰਚੇ ਨੇ ਔਰ ਉਹਨਾਂ ਦੇ ਪੇਰੈਂਟਸ ਵੀ ਨਾਲ ਨਾਲ ਪਹੁੰਚੇ ਹੋਏ ਨੇ, ਕਿਉਂਕਿ ਜਿਹੜੇ ਇਹ ਬੱਚੇ ਨੇ, ਇਹਨਾਂ ਨੇ 12ਵੀਂ ਕਲਾਸ ਦੇ ਵਿੱਚੋਂ 98%, 99% ਔਰ 100 ਦੇ ਵਿੱਚੋਂ 100% ਵੀ ਆਏ ਨੇ ਔਰ ਖੂਬ ਬੱਚਿਆਂ ਨੇ ਮੱਲਾਂ ਮਾਰੀਆਂ ਔਰ ਐਜੂਕੇਸ਼ਨਲ ਸੈਂਟਰ ਵੱਲੋਂ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ ਹੈ, ਇਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਜਾ ਰਹੀ ਹੈ। ਬੱਚਿਆਂ ਨਾਲ ਗੱਲਬਾਤ ਵੀ ਕਰਾਂਗੇ ਵੀ ਆਖਰਕਾਰ ਕਿਵੇਂ ਉਹ 100 ਦੇ 100, 100 ਦੇ 100 ਵਿੱਚੋਂ ਕਿਵੇਂ ਮਾਰਕਸ ਪ੍ਰਾਪਤ ਕੀਤੇ ਨੇ। ਉਹਨਾਂ ਨਾਲ ਜਿਹੜਾ ਹੋਣਹਾਰ ਬੱਚਾ ਹੈ, ਜਿਹਦੇ 100 ਦੇ ਵਿੱਚੋਂ 100 ਆਏ, ਉਹਦੇ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਕੁਲ ਗਰਗ ਹੈ।
ਜੀ।
ਤੇ ਮੈਂ ਸ਼੍ਰੀ ਚੈਤਨਿਆ ਪਬਲਿਕ ਸਕੂਲ 'ਚ ਪੜ੍ਹਿਆ। ਮੇਰੇ ਅਕਾਊਂਟਸ 'ਚੋਂ 100 'ਚੋਂ 100 ਨੰਬਰ ਆਏ ਨੇ ਅਤੇ ਜਿਹੜੇ ਮੇਰੇ ਨੰਬਰ ਆਏ ਨੇ, ਇਹ ਸਾਰਿਆਂ ਦੀ ਮਿਹਨਤ ਹੈ। ਮੇਰੇ ਟੀਚਰ ਦਰਸ਼ਨ ਸਰ ਨਾਲ ਸਾਨੂੰ ਬਹੁਤ ਗਾਈਡ ਕੀਤਾ। ਮੇਰੇ ਪੇਰੈਂਟਸ, ਸਾਰੇ ਬੜਿਆਂ ਦਾ ਆਸ਼ੀਰਵਾਦ, ਭਗਵਾਨ ਦੀ ਕਿਰਪਾ, ਇਹ ਸਭ ਨਾਲ ਇਕੱਠੇ ਹੀ ਹੁੰਦਾ ਹੈ। ਇਹ ਕੋਈ ਵੀ ਇੱਕ ਬੰਦੇ ਦਾ ਐਫਰਟ ਨਹੀਂ ਹੁੰਦਾ, ਇਹ ਕੰਸਿਸਟੈਂਟ ਐਫਰਟ ਹੈ ਜੋ ਕਿ ਹਰ ਸਾਈਡ ਤੋਂ, ਹਰ ਪਾਸਿਓਂ ਦੀ ਲੋੜ ਹੁੰਦੀ ਹੈ, ਤਾਂ ਹੀ ਇਹ ਸਕਸੈਸਫੁਲ ਬੰਦਾ ਹੋ ਪਾਉਂਦਾ।
ਕਾਮਰਸ ਦੇ ਵਿੱਚੋਂ ਹੋਰ ਵੀ ਬੱਚੇ ਆਏ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਤੁਹਾਡਾ?
My name is Zia and I am from Sri Chaitanya School, and the reason behind my excellent score is motivation and support of the Darshan sir, because I was not a very intelligent student, but due to their motivation I have scored very good marks.
ਕਿੰਨੀ ਕਿੰਨੀ ਦੇਰ ਤੁਸੀਂ ਪੜ੍ਹਾਈ ਕਰਦੇ ਰਹੇ ਹੋ?
ਅਸੀਂ 8 ਤੋਂ 10 ਘੰਟੇ ਅਕਾਊਂਟਸ ਦਾ ਪੜ੍ਹਦੇ ਸੀਗੇ, ਕਿਉਂਕਿ ਅਕਾਊਂਟਸ ਲਈ ਬਹੁਤ ਐਫਰਟਸ ਦੀ ਲੋੜ ਪੈਂਦੀ ਹੈ ਕਿ ਇੱਕ ਕੰਸਿਸਟੈਂਸੀ ਨਾਲ ਹੀ ਅਕਾਊਂਟਸ ਵਿੱਚ ਇੰਨੇ ਅੱਛੇ ਸਕੋਰਸ ਹੁੰਦੇ ਨੇ।
ਕੀ ਕਹੋਗੇ, ਜਿਹੜੇ ਬੱਚੇ ਪੜ੍ਹ ਰਹੇ ਨੇ ਉਹਨਾਂ ਨੂੰ ਕੀ ਕਹੋਗੇ?
ਕਿ ਕੰਸਿਸਟੈਂਟਲੀ ਪੜ੍ਹਨਾ ਬਹੁਤ ਜ਼ਰੂਰੀ ਹੈ, ਕਿ ਇਨਕਨਸਿਸਟੈਂਸੀ ਨਾਲ ਤਾਂ ਸਕੋਰ ਕਰਨਾ ਬਹੁਤ ਔਖੀ ਗੱਲ ਹੈ, ਕਿ ਇੱਕ ਹਾਰਡ ਵਰਕ ਅਤੇ ਕੰਸਿਸਟੈਂਸੀ ਬਹੁਤ ਇੰਪੋਰਟੈਂਟ ਚੀਜ਼ ਹੈ।
ਕਮਰਸ ਦੇ ਵਿੱਚ ਹੋਰ ਵੀ ਬੱਚੇ ਆਏ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਨਜੋਤ ਸਿੰਘ ਹੈ। ਮੈਂ SVM school ਦਾ ਪੜ੍ਹਿਆ ਅਤੇ ਸਰ ਨੇ ਬਹੁਤ ਗਾਈਡ ਵਧੀਆ ਕੀਤਾ ਸਾਨੂੰ। ਰੋਜ਼ ਰੋਜ਼ ਪੜ੍ਹਦੇ ਰਹੇ, ਤਾਂ ਕਰਕੇ ਵਧੀਆ ਸਕੋਰ ਆ ਗਿਆ। ਕੰਸਿਸਟੈਂਸੀ ਨਾਲ ਹੀ ਸਾਰਾ ਕੁਛ ਵਧੀਆ ਹੋ ਗਿਆ। ਸਰ ਦਾ ਬਹੁਤ ਰੋਲ ਆ, ਮੇਰੇ ਪੇਰੈਂਟਸ ਦਾ ਵੀ ਬਹੁਤ ਰੋਲ ਆ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਹੈ।
ਮੇਰਾ ਨਾਮ ਪ੍ਰਾਂਜਲ ਹੈ ਅਤੇ ਮੈਂ ਸ਼੍ਰੀ ਚੈਤਨਿਆ ਟੈਕਨੋ ਸਕੂਲ ਦੀ ਸਟੂਡੈਂਟ ਹਾਂ ਅਤੇ ਮੇਰੇ ਅਕਾਊਂਟੈਂਸੀ ਵਿੱਚ 95 ਮਾਰਕਸ ਆਏ ਨੇ। ਇਹ ਸਭ ਦਰਸ਼ਨ ਸਰ ਅਤੇ ਮੇਰੇ ਪੇਰੈਂਟਸ ਦੀ ਬਦੌਲਤ ਹੀ ਹੈ ਅਤੇ ਸਰ ਬਹੁਤ ਵਧੀਆ ਸਪੋਰਟਰ ਨੇ, ਮੋਟੀਵੇਟਰ ਨੇ ਅਤੇ ਇੱਕ ਬਹੁਤ ਵਧੀਆ ਮੈਂਟੋਰ ਨੇ। Thank you sir.
ਗੱਲਬਾਤ ਕਰਾਂਗੇ, ਬੱਚਿਆਂ ਦੇ ਮਾਪੇ ਵੀ ਉਰੇ ਆਏ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਕੀ ਕਹੋਗੇ ਜਿਹੜੇ ਬੱਚਿਆਂ ਨੇ ਅੱਜ ਮੱਲਾਂ ਮਾਰੀਆਂ ਨੇ?
ਫਸਟ ਆਫ ਆਲ ਮੈਂ ਇਹਨਾਂ ਨੂੰ ਕੰਗਰੇਟਸ ਕਹੂੰਗਾ ਤੇ ਬੈਸਟ ਵਿਸ਼ਿਜ਼ ਵੀ ਦਊਂਗਾ ਇਹਨਾਂ ਦੇ ਬੈਟਰ ਫਿਊਚਰ ਵਾਸਤੇ। ਇਹਨਾਂ ਦੇ ਇਸ ਚੀਜ਼ ਦੇ ਵਿੱਚ ਕੰਟਰੀਬਿਊਸ਼ਨ ਇਸ ਇੰਸਟੀਚਿਊਟ ਦਾ ਬਹੁਤ ਅੱਛਾ ਰਿਹਾ ਹੈ। ਮੈਂ ਪਹਿਲਾਂ ਚੰਡੀਗੜ੍ਹ ਬੱਚੇ ਨੂੰ ਪਾਉਣਾ ਚਾਹੁੰਦਾ ਸੀਗਾ +2 ਦੇ ਵਿੱਚ, ਸੋ that ਵੀ ਅੱਗੇ ਅਚੀਵਮੈਂਟ ਅੱਛੀ ਹੋ ਸਕੇ, ਲੇਕਿਨ ਮੈਂ ਇਸ ਇੰਸਟੀਚਿਊਟ ਦਾ ਅੱਛਾ ਨਾਮ ਸੁਣਿਆ ਤੇ ਜਦ ਮੈਂ ਇਹਨਾਂ ਨੂੰ ਮਿਲਿਆ ਆ ਕੇ ਸਰ ਨੂੰ, ਤੇ ਅੱਛਾ ਇਹਨਾਂ ਨੇ ਮੈਨੂੰ ਇੰਸ਼ੋਰੈਂਸ ਦਵਾਈ ਕਿ ਬੱਚੇ ਨੂੰ ਤੁਹਾਡਾ ਉਰੇ ਵੀ ਸਟੱਡੀਜ਼ ਉਨੀਆਂ ਹੀ ਅੱਛੀਆਂ ਬੈਟਰ ਮਿਲਣਗੀਆਂ, ਔਰ ਉਹ ਕਰਕੇ ਵੀ ਦਿਖਾਇਆ ਇਹਨਾਂ ਨੇ। ਬੱਚਿਆਂ ਨੇ ਵੀ ਪੂਰੀ ਮਿਹਨਤ ਕੀਤੀ, ਅੱਛੀ ਮੋਟੀਵੇਸ਼ਨ ਦਿੰਦੇ ਨੇ, ਅੱਛੀ ਸਟੱਡੀਜ਼ ਕਰਵਾਉਂਦੇ ਨੇ, ਵਧੀਆ ਲੈਵਲ ਹੈ। ਮੈਂ ਇਹੀ ਕਹੂੰਗਾ ਵੀ ਜ਼ਰੂਰ ਬੱਚੇ ਇਸ ਇੰਸਟੀਚਿਊਟ ਦੇ ਵਿੱਚ ਵੀ ਪੜ੍ਹਨ ਆ ਕੇ ਔਰ ਫਿਊਚਰ ਆਪਣਾ ਬ੍ਰਾਈਟ ਕਰਨ।
ਮੈਮ, ਕੀ ਕਹੋਗੇ?
ਫਸਟ ਆਫ ਆਲ ਤਾਂ ਕੰਗ੍ਰੈਚੁਲੇਸ਼ਨਸ ਆਲ ਸਟੂਡੈਂਟਸ ਤੇ ਸਰ ਦਾ ਵੀ thank you so ਮੱਚ ਬਹੁਤ ਜ਼ਿਆਦਾ। ਤੇ ਹੋਰ ਮੈਂ ਕੀ ਕਹਾਂ, ਬਸ ਬੱਚਿਆਂ ਨੇ ਪ੍ਰਾਊਡ ਫੀਲ ਕਰਾਇਆ ਅੱਜ ਬਹੁਤ। ਬੜੀ ਬੇਟੀ ਨੇ ਮੇਰੇ 95% ਲਿੱਤੇ ਹੈ ਜੀ +2 ਚੋਂ ਤੇ ਛੋਟੀ ਬੇਟੀ ਹੈ ਮੇਰੀ ਸ਼੍ਰੀ ਚੈਤਨਿਆ ਚੋਂ 98%। ਤਾਂ ਅੱਜ ਬੱਚਿਆਂ ਕਰਕੇ ਅਸੀਂ ਇੱਥੇ ਹਾਂ ਤੇ ਉਹਨਾਂ ਦੀ ਵਜ੍ਹਾ ਨਾਲ ਸਾਨੂੰ ਇਹ ਸਨਮਾਨ ਮਿਲਿਆ, ਤਾਂ ਬਹੁਤ ਪ੍ਰਾਊਡ ਫੀਲ ਹੁੰਦਾ ਪੇਰੈਂਟਸ ਨੂੰ। Thank you so much, sir.
Partham Educational ਦੇ ਜਿਹੜੇ ਓਨਰ ਨੇ, ਗੱਲਬਾਤ ਕਰ ਲੈਂਦੇ ਉਹਨਾਂ ਨਾਲ ਵੀ, ਆਖਰਕਾਰ ਵੀ ਕੀ ਵਜ੍ਹਾ ਵੀ ਹਰ ਪਾਸੇ ਦਰਸ਼ਨ ਦਰਸ਼ਨ ਹੀ ਹੋਈ ਪਈ ਹੈ?
First of all thank you ਹੈ ਭਈਆ, thank you ਹੈ ਤੁਹਾਡਾ ਸਾਰਿਆਂ ਦਾ। ਇਹ ਬਸ ਪਰਮਾਤਮਾ ਦੀ ਕਿਰਪਾ ਹੈ। ਇੱਕ ਬੱਚੇ ਦੀ ਕਾਮਯਾਬੀ 'ਚ ਤਿੰਨ ਜਣੇ ਰੋਲ ਪਲੇ ਕਰਦੇ ਹੈ। ਫਸਟਲੀ ਉਹਨਾਂ ਦੇ ਪੇਰੈਂਟਸ, ਬੱਚੇ ਦੀ ਮਿਹਨਤ ਤੇ ਤੀਸਰਾ ਰੋਲ ਟੀਚਰ ਦਾ ਆਉਂਦਾ ਹੈ। ਜਿੰਨਾ ਕੁ ਸਾਨੂੰ ਰੱਬ ਨੇ ਗੁਣ ਬਖਸ਼ਿਆ, ਅਸੀਂ ਆਪਣੀ ਤਰਫ ਤੋਂ ਇਮਾਨਦਾਰੀ ਨਾਲ ਬੱਚਿਆਂ ਦਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਹੋਰ ਕੁਝ ਖਾਸ ਨਹੀਂ। I think ਰੱਬ ਸਾਨੂੰ ਸਾਡੀ ਮਿਹਨਤ ਨਾਲੋਂ ਜ਼ਿਆਦਾ ਨਵਾਜਦਾ ਹਰ ਵਾਰੀ, ਅਸੀਂ ਉਸ ਦੇ ਸ਼ੁਕਰਗੁਜ਼ਾਰ।
ਜੀ, ਜੇ ਤੁਸੀਂ ਵੀ ਆਪਣੇ ਬੱਚੇ ਨੂੰ ਕਾਮਯਾਬ ਦੇਖਣਾ ਚਾਹੁੰਦੇ ਹੋ, ਜੇ ਤੁਹਾਡਾ ਬੱਚਾ ਕਾਮਰਸ ਕਰ ਰਿਹਾ ਹੈ, ਤਾਂ ਇੱਕੋ ਇੱਕ ਨਾਮ ਹੈ, Partham Educational, ਤੇ ਆਪਣੇ ਬੱਚੇ ਨੂੰ ਜਲਦੀ ਤੋਂ ਜਲਦੀ ਉਰੇ ਭੇਜੋ ਤਾਂ ਕਿ ਉਹ ਤੁਹਾਡਾ ਬੱਚਾ ਕਾਮਯਾਬ ਹੋਵੇ।